ਹਾਂਜੀ ਵੀਰੋ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ Vlog ਦੇ ਵਿੱਚ। ਤੇ ਵੀਰੋ, ਤੁਸੀਂ ਮੈਨੂੰ ਦੇਖ ਰਹੇ ਹੋ 2 ਮਹੀਨੇ ਬਾਅਦ, ਕਿਉਂਕਿ 2 ਮਹੀਨੇ ਆਪਾਂ ਕੋਈ ਵੀ Vlog ਨਹੀਂ ਪਾਇਆ। ਤੇ 2 ਮਹੀਨੇ ਆਪਾਂ Vlog ਕਿਉਂ ਨਹੀਂ ਪਾਇਆ, ਇਹਦਾ ਰੀਜ਼ਨ ਤੁਹਾਨੂੰ ਦੱਸ ਦਿੰਦੇ ਆ। ਤੇ ਪਹਿਲੀ ਗੱਲ, ਸਾਡੇ ਪਿੰਡ ਦਾ ਪਤਾ ਹੀ ਆ 2 ਮਹੀਨੇ Vlog ਕਿਉਂ ਨਹੀਂ ਪਾਇਆ ਹੈਗਾ। ਤੇ ਬਾਕੀ ਸਬਸਕ੍ਰਾਈਬਰ ਨੂੰ ਦੱਸ ਦਿੰਦਾ। ਤੇ ਆਪਣਾ ਵੀਰੋ, ਮੈਂ ਤੇ ਮੇਰਾ ਦੋਸਤ ਆ ਹੋ ਗਿਆ ਸੀਗਾ ਐਕਸੀਡੈਂਟ, ਬਹੁਤ ਹੀ ਭਿਆਨਕ। ਇਹ ਐਕਸੀਡੈਂਟ ਕਿਵੇਂ ਹੋਇਆ ਤੁਹਾਨੂੰ ਬਾਅਦ ਚ ਕਦੇ ਦੱਸੂੰਗਾ। ਤੇ ਫਿਲਹਾਲ ਰੱਬ ਦੀ ਮਿਹਰ ਨਾਲ, ਤੁਹਾਡੀ ਮਿਹਰ ਨਾਲ ਅਸੀਂ ਦੋਨੇ ਜਣੇ ਠੀਕ ਆ। ਹੁਣ ਆਹ ਤੁਹਾਡੇ ਵਿੱਚ ਹੀ ਖੜਾ ਵਾ, Vlog ਬਣਾ ਰਿਹਾ, ਨਹੀਂ ਤਾਂ ਰੱਬ ਨੂੰ ਪਿਆਰਾ ਹੋ ਗਿਆ ਸੀਗਾ। ਤੇ ਇੰਨਾ ਭਿਆਨਕ ਹੋਇਆ ਸੀਗਾ, ਇਹ ਤੁਹਾਨੂੰ ਕਦੇ ਹੋਰ ਬਲੌਗਾਂ 'ਚ ਦੱਸੂੰਗਾ ਵੀ ਐਕਸੀਡੈਂਟ ਕਿਵੇਂ ਹੋਇਆ ਸੀਗਾ। ਤੇ ਹੁਣ ਰੱਬ ਦੀ ਮਿਹਰ ਨਾਲ ਅਸੀਂ ਦੋਨੇ ਜਣੇ ਠੀਕ ਆ, ਤੁਰਦੇ ਫਿਰਦੇ ਵਧੀਆ ਵਾ। ਤੇ ਬਸ ਹੁਣ ਆਪਣੇ ਜਲਦੀ ਆਪਣੇ Vlog ਆਇਆ ਕਰਨਗੇ ਛੇਤੀ ਤੋਂ ਛੇਤੀ। ਤੇ ਇੱਕ ਵਾਰੀ ਹੋਰ ਤੁਹਾਨੂੰ ਸਾਰਿਆਂ ਦਿਲੋਂ thank you. ਤੇ ਆਪਣੇ 1K subscribe complete ਹੋ ਗਏ। ਤੇ ਤੁਸੀਂ ਐਂ ਮੈਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਜੋ ਕਿ ਆਪਾਂ 10K ਵੀ ਛੇਤੀ ਤੋਂ ਛੇਤੀ ਕੰਪਲੀਟ ਕਰ ਲਈਏ। ਤੇ ਬਸ ਆਪਾਂ ਤੁਹਾਨੂੰ ਮਿਲਦੇ ਹਾਂ ਗਾਹਾਂ ਵਾਲੇ ਬਲੌਗਾਂ 'ਚ। ਤੇ ਬਸ ਚੰਗਾ, ਬਾਏ ਬਾਏ, thank you.